ਹਾਂਜੀ, ਨਮਸਕਾਰ, welcome, ਸਲਾਮ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਮੁੰਡੇ? ਆਪਣੇ ਤੁਹਾਡੇ ਲਈ ਇੱਕ ਹੋਰ ਨਵਾਂ ਬਾਜਵਾ ਵਲੌਗਸ ਤੇ ਵਲੌਗ ਹਨਾ। ਤੇ ਯਾਰ ਆਹ ਵਲੌਗ ਦੇ ਵਿੱਚ ਠੀਕ, ਇਹ ਤੋਂ ਪਹਿਲਾਂ ਵਾਲੇ ਵਲੌਗ ਦੇ ਵਿੱਚ ਠੀਕ ਆ, ਮੈਂ ਕਵਰ ਨਹੀਂ ਦਿਖਾ ਸਕਿਆ ਜਿਹੜਾ ਲਿਆ ਸੀ ਕਵਰ ਤੇ ਗਲਾਸ ਮੈਟ ਜਿਹਾ ਚੜਾਇਆ ਸੀਗਾ, ਤੇ ਆਹ ਫੋਨ ਨਾਲ ਤਾਂ ਹੁਣ ਮੈਂ ਦਿਖਾ ਨਹੀਂ ਸਕਦਾ, ਤੇ ਕਵਰ ਤਾਂ ਦਿਖਾ ਸਕਦਾ। ਕਵਰ ਮੈਂ ਦਿਖਾਉਣਾ ਇੱਕ ਮਿੰਟ। ਕਾਫੀ ਹਾਰਡ ਹੈਗਾ, ਐਕਸ਼ਨ ਵਧੀਆ ਕਰੂਗਾ, ਠੀਕ ਆ। ਤੇ ਮੈਂ ਵੈਸੇ ਫੋਨ ਜ਼ਿਆਦਾ ਵਰਤਣਾ ਵੀ ਨਹੀਂ, ਤੇ ਇਸ ਵਕਤ ਮੈਂ 2-3 ਦਿਨਾਂ ਦਾ ਆਈਫੋਨ ਭਾਲੀ ਜਾਣਾ, ਲੇਕਿਨ ਸਟਾਕ ਹੈ ਹੀ ਨਹੀਂਗਾ। ਸੰਗਰੂਰ ਜਾਂ ਬਰਨਾਲਾ ਜਾਣਾ ਪਊਗਾ। ਤੇ ਅੱਜ ਤਾਂ ਯਾਰ ਪਲਾਨ ਹੈ ਨਹੀਂ ਕਿਉਂਕਿ ਧੁੱਪ ਨਹੀਂ ਹੈਗਾ, ਤੇ ਨਾਨੀ ਨੂੰ ਨਾਲ ਤਾਂ ਕੱਪੜੇ ਜੇ ਲੈ ਕੇ ਆਉਣੇ, ਠੀਕ ਆ, ਤੇ ਸਾਨੂੰ ਵਿਆਹ ਆ ਰਿਹਾ ਹੈਗਾ, ਤੇ ਨਾਲੇ ਐਨਕਾਂ ਜਿਹੀਆਂ ਲਵਾ ਕੇ ਲਿਆਉਣੀਆਂ। ਤੇ ਹੁਣ ਚੱਲਦੇ ਹਾਂ, ਕਾਰ ਕੂਰ ਸਟਾਰਟ ਕਰਦੇ ਹਾਂ। ਤੇ ਕਾਰ ਦੇ ਵਿੱਚ ਆ ਗਿਆ ਯਾਰ, ਦੇਖੋ ਕਵਰ ਸੈੱਟ ਲੱਗਦਾ। ਵੈਸੇ ਤਾਂ ਆਈਫੋਨ ਹੁਣ ਲੈ ਕੇ ਆਉਣਾਗਾ, ਤੇ ਆ ਵੀ ਇਹ ਤੇ ਵੀ ਆਈਫੋਨ ਹੀ ਲਿਆਂਦਾ। ਚਲੋ ਦੇਖ ਲਈਏ ਗੇਅਰ ਚੋਂ ਹੈਗੀ ਆ, ਤੇ ਚਲੋ ਫਿਰ ਕਰਦੇ ਆ ਸਟਾਰਟ, ਠੀਕ ਆ। ਆ ਕਿੱਥੋਂ ਲਾਏ ਪਏ ਨੇ ਮਾਰਨਾ ਯਾਰ ਤੁਸੀਂ ਪਾਲੇ ਇਹਨਾਂ ਨੇ, ਬ੍ਰੇਕਾਂ ਦੇ ਪੈਰ ਧਰ ਲਈਏ ਯਾਰ ਕਈ ਵਾਰ, ਠੀਕ ਆ। ਨਹੀਂ ਕੋਈ ਹੋਊਗੀ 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 ਹੋ ਗਈ ਬੇਟਾ, ਹੋ ਗਈ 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 ਹੋ ਗਈ। ਤੇ ਇੱਥੇ ਯਾਰ ਚੱਲਣ ਲਈ ਜਮਾ ਤਿਆਰ ਆ, ਠੀਕ ਆ। ਕਾਰ ਦੇ ਵਿੱਚ ਬੈਠਾਂਗੇ ਤੇ ਬਸ ਹੁਣ ਚੱਲਦੇ ਆ। ਤੇ ਗੱਡੀ ਗਰਮ ਕਰੀ ਜਾਂਦਾ ਸੀ, ਠੀਕ ਆ ਹਜੇ। ਤੇ ਡੈਕ ਯਾਰ ਬਲੂਟੁੱਥ ਯਾਰ ਮੈਂ ਵੀਡੀਓ ਔਨ ਕੀਤੀ, ਬਲੂਟੁੱਥ ਡੈਕ ਨਾਲ ਗਾਣਾ ਜੇ ਕੱਟਿਆ ਜਾਂਦਾ, ਦੁਬਾਰੇ ਸਟਾਰਟ ਕਰਨਾ ਪੈਂਦਾ ਹੁੰਦਾ, ਠੀਕ ਆ। ਤੇ ਚਲੋ ਯਾਰ ਬਾਲਾਂ ਬੂਲਾਂ ਦਾ ਮਾਰ ਤੁਸੀਂ ਇਗਨੋਰ ਮਾਰ ਦਿਓ, ਠੀਕ ਆ। ਤੇ ਹੁਣ ਚੱਲਦੇ ਆ ਯਾਰ। ਆਹ ਬਲੌਗ ਵੈਸੇ ਮੈਂ ਕੱਲ ਸਟਾਰਟ ਕਰਨਾ ਸੀਗਾ। ਜਿਵੇਂ ਮੈਂ ਪਤਾ ਕੀ ਕਰਦਾ ਹੁੰਦਾ, ਜਿਵੇਂ ਕੱਲ ਵਾਲਾ ਬਲੌਗ ਮੈਂ ਖਤਮ ਕਰਕੇ ਰੱਖਦਾ, ਉਹਦੇ ਨਾਲ ਦੀ ਨਾਲ ਦੂਜਾ ਬਲੌਗ ਸਟਾਰਟ ਕਰਦਾ, ਲੇਕਿਨ ਉਹ ਬਲੌਗ ਮੈਂ ਅੱਜ ਸਟਾਰਟ ਕੀਤਾ ਗਾ। ਇਸ ਕਰਕੇ ਯਾਰ ਸਟਾਰਟਿੰਗ ਬਲੌਗ ਦੀ ਗੱਡੀ 'ਚ ਹੀ ਹੋ ਗਈ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਯਾਰ ਮਸ਼ੀਨਾਂ ਮਸ਼ੀਨਾਂ ਜਮਾ ਕਰ ਫੁੱਲ ਪਈਆਂ ਨੇ।
ਵੈਰੀ ਨੇ ਮਾਮੇ ਮਗਰ ਨੇ ਜੱਟ ਦੀ ਗੱਡੀ ਦੇ।
ਪੈਗ ਲਾਉਣ ਵੇਲੇ ਕਦੇ ਮਿਣਦੇ ਨਹੀਂ, ਕਦੇ ਵਾਧੇ ਘਾਟੇ ਗਿਣਦੇ ਨਹੀਂ, ਫੋਕੇ ਰੌਂਦ ਚੈਂਬਰੀ ਚਿਣਦੇ ਨਹੀਂ, ਬਾਹਲੇ ਦਿਲ ਦੇ ਫੱਕਰ ਨੇ। ਫੁੱਲ ਸ਼ੱਕ ਦੇ ਕਾਲਾ ਮਾਲ ਕੁੜੇ, ਸਾਡੀ ਯਾਰੀ ਜਿਨ੍ਹਾਂ ਨਾਲ ਕੁੜੇ, ਉਹ ਬੰਦੇ ਜੱਟੀਏ ਤੱਕੜ ਨੇ। ਫੁੱਲ ਸ਼ੱਕ ਦੇ ਕਾਲਾ ਮਾਲ ਕੁੜੇ, ਸਾਡੀ ਯਾਰੀ ਜਿਨ੍ਹਾਂ ਨਾਲ ਕੁੜੇ, ਉਹ ਬੰਦੇ ਜੱਟੀਏ ਤੱਕੜ ਨੇ।
ਤੂੰ ਵੀ ਲੋਫਰ ਉਹ ਵੀ ਪਤੰਦਰ ਵੇ, 6 ਮਹੀਨੇ ਬਾਰੇ 6 ਅੰਦਰ ਵੇ। ਤੇਰੀ ਨੱਤ ਦੀ ਪੇਸ਼ੀ ਪੈਂਦੀ ਆ ਕਦੇ ਮੁਹਾਲੀ ਕਦੇ ਜਲੰਧਰ ਵੇ। ਵਿੱਕੀ ਢਾਲੀ ਵਾਲਾ ਤੇਰੇ ਤੇ ਮਰਦੀ ਆ, ਤੇਰੇ ਕਾਂਡ ਨਿਊਜ਼ ਚ ਪੜਦੀ ਆ, ਪਰ ਚੱਲਦੀ ਪੇਸ਼ ਨਾ ਕੋਈ ਵੇ। ਉਹ ਵੀ ਅੱਗੇ ਫਿਰਦੇ ਸਾਰੇ ਵੇ, ਫਿਰ ਡੱਕ ਕੇ ਰਾਤ ਤੇ ਵੇ, ਅਜੇ ਪਰਸੋਂ ਜ਼ਮਾਨਤ ਹੋਈ ਵੇ। ਉਹ ਵੀ ਅੱਕੇ ਫਿਰਦੇ ਸਾਰੇ ਵੇ, ਫਿਰ ਢੱਕ ਕੇ ਰਾਤ ਤੇ।
ਇੱਧਰ ਹੋ ਗਿਆ ਕੰਮ ਆਪਣਾ ਖਰਾਬ, ਠੀਕ ਆ। ਆਹ ਜਿਹੜੀ ਪਾਈਪ ਆ, ਠੀਕ ਆ, ਇੱਥੇ ਇਹ ਰਹਿ ਗਈ ਯਾਰ, ਆਹ ਪਾੜ ਗਈ। ਇਹ ਤੇ ਹੁਣ ਚੇਪੀ ਚੜਾ ਕੇ ਉੱਤੇ ਕਲਿੱਪ ਚਾੜ੍ਹ ਦਾਂਗੇ। ਖੜੇ ਆ ਹਜੇ ਇੱਥੇ ਹੀ। ਚੇਪੀ ਲੈਣਾ ਤੋਰਿਆ ਹੋਇਆ ਤੇ ਚੇਪੀ ਯਾਰ ਹੈ ਨਹੀਂ ਸੀ, ਠੀਕ ਆ। ਜੇ ਚੇਪੀ ਹੁੰਦੀ ਤਾਂ ਪਹਿਲੀ ਕੰਮ ਬਣ ਜਾਂਦਾ। ਆਹ ਨਿਕਲ ਗਈ ਇੱਥੋਂ, ਆਹ ਚੀਜ਼ ਪਾੜ ਗਈ। ਇਹ ਤੇ ਹੁਣ ਐਂ ਚੜ੍ਹ ਕੇ ਚੇਪੀ ਵਲੇਟ ਦਾਂਗੇ, ਗੈਸ ਵਾਲੀ ਪੈਪ ਇਹ, ਉਦੋਂ ਬਾਅਦ ਉੱਤੇ ਕਲੈਂਪ ਚਾੜ੍ਹ ਦਾਂਗੇ ਹਨਾ, ਸਹੀ ਹੋ ਜੂ ਫਿਰ। ਤੇ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ ਹਨਾ, ਖੜ ਗਏ ਵਿਚਾਲੇ ਫਿਰ ਆ ਕੇ। ਚਲੋ ਹੁਣ ਫੋਨ ਕਰਤਾ, ਆਉਂਦੇ ਨੇ ਬੰਦੇ ਆਪਣੇ ਠੀਕ ਕਰਨ, ਠੀਕ ਆ, ਗੱਡੀ ਨੂੰ। ਤੇ ਯਾਰ ਗੱਡੀ ਸਟਾਰਟ ਤਾਂ ਹੋ ਜਾਂਦੀ ਆ, ਲੇਕਿਨ 1-2 ਮਿੰਟ ਚੱਲਦੀ ਆ, ਉਹਦੀ ਬੰਦ ਹੋ ਜਾਂਦੀ ਹੈਗੀ। ਤੇ ਗੱਡੀ ਤੇ ਹੁਣ ਸਾਈਡ ਤੇ ਲਾਈ ਖੜੇ ਆ ਸੜਕ ਤੇ, ਠੀਕ ਆ। ਇੱਧਰ ਸੜਕ ਆ ਗਈ, ਹੁਣ ਸਾਈਡ ਤੇ ਲਾਈ ਖੜੇ ਆ ਗੱਡੀ, ਆਉਂਦੇ ਆ ਬੰਦੇ, ਕਰਦੇ ਆ, ਠੀਕ ਆ। 2 ਕੁ ਮਿੰਟ ਸਟਾਰਟ, 6 ਕਿਲੋਮੀਟਰ ਤੋਂ ਅਸੀਂ ਆਈ ਗਏ ਘਰੋਂ ਇੱਥੋਂ। ਤੇ ਹੁਣ ਦੇਖਦੇ ਆ ਕਿ ਵੈਸੇ ਤਾਂ ਚੇਪੀ ਜੀ ਬਲੇਡ ਤੀ ਸੀਗੀ, ਠੀਕ ਆ, ਜਿਹੜੀ ਮੈਂ ਦਿਖਾਈ ਸੀ ਤੁਹਾਨੂੰ, ਪੈਪ ਪਾੜ ਗਈ ਸੀ ਹਨਾ, ਉਹ ਇੱਥੇ ਚੇਪੀ ਜੀ ਬਲੇਡ ਤੀ ਸੀ ਆਹ ਥਾਂ 'ਚ, ਆਹ ਥਾਂ 'ਚ।
ਨਹੀਂ ਨਹੀਂ, ਘੱਟ ਦੇ ਹੌਲੀ ਹੌਲੀ ਜਾ, 20 ਮਿੰਟ ਲੈ ਜਾਂਦਾ। ਹਟ ਓਏ।
ਇਸ ਵਕਤ ਮੈਂ ਮੋਟਰਸਾਈਕਲ ਤੇ ਆ ਗਿਆ, ਠੀਕ ਆ। ਤੇ ਯਾਰ ਗੱਡੀ ਤਾਂ ਉਹ ਲੈ ਆਇਆ ਸੀਗਾ, ਤੁਸੀਂ ਦੇਖੀ ਹੋਊ ਕਲਿੱਪ ਜੀ। ਹੁਣ ਮੋਟਰਸਾਈਕਲ ਤੇ ਮੈਂ ਪਹੁੰਚਣ ਵਾਲੀ ਆ ਘਰੇ, ਠੀਕ ਆ। ਚੱਲ ਦੂਜੇ ਪਾਸੇ ਵਾਲਾ ਕੈਮਰਾ ਕਰਕੇ ਤੁਹਾਨੂੰ ਦਿਖਾ।
ਤੇ ਲਾਗ ਡਾਟ ਵੱਡੀ ਵੇ, ਹੁਣ ਖਤਰਾ 302 ਦਾ ਵੇ। ਪਹਿਲਾਂ ਲੱਗ ਕੇ ਹਟ ਗਈ 26 ਵੇ, ਤੜੇ ਦੋ ਤੇ ਲਾਗ ਡਾਟ ਵੱਡੀ ਵੇ, ਹੁਣ ਖਤਰਾ 302 ਦਾ ਵੇ।
ਹੋ ਭਰਨੇ ਫਾਰਮ ਚੋਬਰ ਨੇ, ਤੂੰ ਵੇਖੀਂ ਢਾਹੀ ਪੈਣੀ ਆ। ਪਹਿਲਾਂ ਸੀ ਕੋਟਾ ਰਿਜ਼ਰਵ ਕੁੜੇ, ਐਤਕੀਂ ਸਰਪੰਚੀ ਲੈਣੀ ਆ। ਹੋ ਜਦ ਯਾਰ ਖੜੇ ਨੇ ਨਾਲ ਬਿੱਲੋ, ਕਿੱਥੋਂ ਦੱਬ ਜੂ ਧਾਲੀਵਾਲ ਬਿੱਲੋ।
ਤੇ ਹੁਣ ਗੱਡੀ ਗੁੱਡੀ ਦਾ ਤਾਂ ਯਾਰ ਖਹਿੜਾ ਖੂੜਾ ਛੱਡਤਾ, ਠੀਕ ਆ। ਤੇ ਹੁਣ ਆਪਾਂ ਦੁਬਾਰੇ ਫੇਰ ਵਾਪਸ ਆ ਗਏ ਆਪਣੇ ਖੇਤਾਂ ਦੇ ਵਿੱਚ। ਤੇ ਯਾਰ ਅੱਜ ਆਪਾਂ ਸਪੈਸ਼ਲ ਡਿਮਾਂਡ ਦੇ ਉੱਤੇ, ਠੀਕ ਆ, ਬੇਰ ਦੁਬਾਰੇ ਫੇਰ ਤੋੜਨ ਜਾ ਰਹੇ ਹਾਂ। ਤੇ ਇੱਧਰ ਆਪ ਦੇਖ ਸਕਦੇ ਆ, ਇਹਨਾਂ ਦੀ ਸਪੈਸ਼ਲ ਡਿਮਾਂਡ ਆ, ਠੀਕ ਆ। ਤੇ ਇਹਨੂੰ ਪਤਾ ਨਹੀਂ ਵੀ ਬੇਰ ਕਿੱਥੇ ਨੇ, ਠੀਕ ਆ। ਤੇ ਉਹ ਦਿਖਾ ਕੇ ਲਿਆਉਣਾ ਇਹਨੂੰ ਮੈਂ ਵੀ ਬੇਰ ਹੈਗੇ ਨੇ। ਤੇ ਪਹਿਲਾਂ ਮੈਂ ਦਿਖਾਇਆ ਇਹਨੂੰ, ਇਹ ਕਹਿੰਦਾ ਤੂੰ ਨਕਲੀ ਲਾਏ ਨੇ, ਵੀ ਫੋਟੋ ਐਡਿਟ ਕੀਤੀ ਹੋਈ ਆ। ਤੇ ਮੈਂ ਕਿਹਾ ਯਾਰ ਅਸਲੀ ਆ, ਠੀਕ ਆ। ਤੇ ਮੈਂ ਖਾਂਦੀ ਫਿਰ ਵੀਡੀਓ ਦਿਖਾਈ, ਫਿਰ ਮੰਨਿਆ ਇਹ। ਤੇ ਬੈਕ ਕੈਮਰੇ ਨਾਲ ਆਪਣੀ ਇਹ ਵੀਡੀਓ ਸ਼ੂਟ ਹੋ ਰਹੀ ਹੈਗੀ। ਦੇਖਦੇ ਹਾਂ ਇਹਦੀ ਕੀ ਕੁਆਲਿਟੀ ਕਿਹੋ ਜਿਹੀ ਆਊਗੀ, ਦੇਖ ਲੈਂਦੇ ਹਾਂ। ਪਾਲਾ ਯਾਰ ਬਹੁਤ ਜ਼ਿਆਦਾ ਹੋਈ ਜਾਂਦਾ, ਠੀਕ ਆ। ਤੇ ਹੁਣ ਚੱਲਦੇ ਹਾਂ, ਠੀਕ ਆ। ਯਾਰ ਮੋਟਰ ਤੇ ਆ ਗਿਆ ਮੈਂ ਹੁਣ। ਮੋਟਰ ਤੋਂ ਇੱਧਰ ਆਪਾਂ ਨੇ ਇਹਦੇ ਉੱਤੇ ਚੜ੍ਹ ਜਾਈਏ, ਠੀਕ ਆ। ਜਿਹੇ ਦੀ ਖਾਲੋ ਖਾਲ ਜਾ ਕੇ ਗਾਹਾਂ ਤੋਂ ਚੜ੍ਹ ਜਾਈਏ। ਇੱਥੋਂ ਖਾਸਾ ਫੂਸ ਜਾ ਵੈਸੇ ਯਾਰ, ਖੱਬਲ ਗਿੱਲਾ ਨਾ ਹੋਵੇ, ਬੂਟ ਖਰਾਬ ਹੋ ਜਾਣਗੇ ਸਾਰੇ, ਹਨਾ। ਜੇ ਖੱਬਲ ਗਿੱਲਾ ਹੋਇਆ ਤਾਂ ਬੂਟ ਸਾਰੇ ਖਰਾਬ ਹੋ ਜਾਣਗੇ। ਪਲਾਨ ਹੁਣ, ਠੀਕ ਆ, ਇਹ ਹੈਗਾ, ਇੱਥੋਂ ਆਪਾਂ ਖਾਲ ਖਾਲ ਚੱਲਣਾ ਲੰਬੇ ਰੂਟ ਇੱਧਰ ਦੀ, ਐਵੇਂ ਯਾਰ ਕਾਹਨੂੰ ਗਿੱਲਾ ਜਿਹਾ ਹੋਣਾ, ਠੀਕ ਆ। ਬੇਰ ਥੋੜੇ ਜਿਹੇ ਹੈ ਤਾਂ ਖੱਟੇ ਜਿਹੇ ਨੇ, ਠੀਕ ਆ, ਮਤਲਬ ਕਾਣੇ ਕੂਣੇ ਨਹੀਂ, ਸਵਾਦ ਨੇ ਹੈ ਤਾਂ ਜਿਹੇ ਜਿਹੇ ਹੁੰਦੇ ਆ। ਰੱਬ ਦਾ ਨਾਂ ਲੈ ਕੇ ਯਾਰ ਖਾ ਲੇ, ਚੰਗਾ ਚੰਗਾ ਹਨਾ। ਆਵੇ ਚੰਗਾ। ਮੈਂ ਤਾਂ ਰੋਜ਼ ਹੀ ਇੱਧਰ ਹੁਣ।
ਚਲੋ ਯਾਰ ਠੀਕ ਆ, ਚੜਾਈ ਮਾਊਂਟ ਐਵਰੈਸਟ ਤੇ ਆਪਾਂ ਚੜਾਈ ਕਰਤੀ। ਦੇਖਾਂਗੇ ਹੁਣ ਚੜਾਈ ਪੂਰੀ ਹੋਊ ਨਾ। ਚੜਾਈ ਬਹੁਤ, ਲੱਤਾਂ ਬਹੁਤ ਦੁਖਦੀਆਂ ਨੇ, ਚੜਾਈ ਇੱਕਦਮ ਜੀ ਆ ਸਾਰੀ ਚੜਾਈ ਜੀ। ਐਂਗਲ ਕੈਮਰਾ ਬੈਸਟ ਹੈਗਾ, ਵਾਈਡ ਐਂਗਲ ਕੈਮਰਾ ਬੜਾ ਜ਼ਿਆਦਾ ਤਕੜਾ, ਸਾਰਾ ਵਿੱਚ ਲਿਆਂਦਾ। ਹੁਣ ਤਾਂ ਮੇਰੇ ਹਿਸਾਬ ਨਾਲ ਮਾੜਾ ਜਿਹਾ ਵੀ ਨਹੀਂ ਵਿੱਚ ਆ ਰਿਹਾ ਹੋਣਾ, ਥੋੜਾ ਥੋੜਾ, ਨਹੀਂ ਪਤਾ ਮੈਂ ਪੂਰਾ ਵੀ ਆ ਰਿਹਾ ਹੂੰ ਕਿ ਨਾ। ਮਗਰਲੇ ਕੈਮਰੇ ਦੇ ਬਸ ਇਹੀ ਖੂਬੀਆਂ ਨੇ ਕਿ ਮੈਂ ਪਹੁੰਚ ਗਿਆ, ਠੀਕ ਆ। ਅੱਜ ਤੋਂ ਪਹਿਲਾਂ ਵਾਲੀ ਵੀਡੀਓ ਮੈਂ ਇੱਥੇ ਹੀ ਬਣਾਈ ਸੀ ਨਾ, ਦੇਖੋ ਮਗਰ ਹਨਾ, ਆ ਦੇਖੋ। ਓਕੇ ਤਾਂ ਜਮਾ ਹੋਣਗੇ, ਤੁਹਾਨੂੰ ਨਜ਼ਦੀਕੀ ਤੋਂ ਬੇਰ ਦਿਖਾਉਣਾ ਮੈਂ ਕਿੱਦਾਂ ਜਿਹੇ ਨੇ, ਠੀਕ ਆ। ਆਹ ਚੀਜ਼ ਆ ਇਹਨਾਂ ਦੀ, ਕਰੇ ਪਏ ਨੇ ਯਾਰ ਪੂਰੇ, ਠੀਕ ਆ। ਦੇਖੋ ਕਰਤੀ ਵੀਡੀਓ ਬਲਰ, ਦੇਖੋ ਇਹਨੂੰ ਕਹਿੰਦੇ ਆਪਦੇ ਫੋਨ ਦਾ ਫੋਕਸ। ਯਾਰ ਇੱਕ ਗੱਲ ਤਾਂ ਹੈਗੀ ਆ ਹਨਾ, ਅੱਜ ਬੇਰ ਬੂਰ ਤਾਂ ਚੱਲ ਖਾ ਲੇ, ਇੱਕ ਗੱਲ ਹੈਗੀ ਆ ਸਪੈਸ਼ਲ, ਅੱਜ ਧੁੱਪ ਬਹੁਤ ਜ਼ਿਆਦਾ ਸੋਹਣੀ ਨਿਕਲੀ ਆ। ਦੇਖੋ, ਦਿਖ ਰਿਹਾ ਹੋਊ ਨਾ, ਉਹ ਦੇਖੋ ਸੂਰਜ, ਬਹੁਤ ਜ਼ਿਆਦਾ ਸੋਹਣੀ ਧੁੱਪ ਨਿਕਲੀ ਆ। ਦੇਖੋ ਮੇਰਾ ਪਰਛਾਵਾਂ ਬਹੁਤ ਯਾਰ, ਮੇਰੇ ਹਿਸਾਬ ਨਾਲ 7-8 ਦਿਨ ਹੋ ਗਏ ਯਾਰ ਧੁੱਪ ਨਿਕਲੀ ਨੂੰ, ਤੇ ਧੁੱਪ ਹੀ ਨਹੀਂ ਸੀ ਨਿਕਲ ਰਹੀ। ਧੁੱਪ ਦਾ ਵੇਟ ਕਰਦੇ ਕਰਦੇ ਧੁੱਪ 'ਚ ਵਧੀਆ ਨਾਲ ਯਾਰ ਹੁਣ ਵਧੀਆ ਗਰਮ ਮਾਹੌਲ ਜਿਹਾ ਹੋ ਰਿਹਾ। ਪਹਿਲਾਂ ਤਾਂ ਠੰਡਾ ਠੰਡਾ ਸੀ, ਹੁਣ ਗਰਮ ਮਾਹੌਲ ਹੋ ਰਿਹਾ। ਦੇਖੋ ਮੁੰਡਿਓ, ਰੋਜ਼ਾਂ ਦੀਆਂ ਪੈੜਾਂ ਨੇ ਇਹ। ਦੇਖੋ ਇੱਧਰ ਦੇਖੋ, ਇਹ ਤੇ ਖਤਰਾ ਵੀ ਹੈਗਾ ਥੋੜਾ ਜਿਹਾ, ਜਾਨਵਰ ਰਹਿੰਦੇ ਨੇ ਕਾਫੀ ਜ਼ਿਆਦਾ, ਸਨੇਕਸ ਹੋ ਗਏ, ਠੀਕ ਆ, ਤੇ ਰੋਜ਼ ਹੋ ਗਏ, ਖਰਗੋਸ਼ ਲਾ ਲਓ, ਹੋਰ A to Z ਜਾਨਵਰ ਤੁਹਾਨੂੰ ਇੱਥੇ ਮਿਲ ਜਾਣਗੇ, ਜਿਹੜੇ ਜੰਗਲਾਂ ਤੋਂ ਛੱਡ ਕੇ ਜਿਹੜੇ ਆਮ ਜਾਨਵਰ ਹੁੰਦੇ ਨੇ, ਜੰਗਲੀ ਬਿੱਲੇ ਲਾ ਲਓ, ਠੀਕ ਆ, ਮਿਲ ਜਾਣਗੇ ਤੁਹਾਨੂੰ। ਤੇ ਹੁਣ ਯਾਰ ਵੀਡੀਓ ਲੰਬੀ ਹੋ ਰਹੀ ਹੋਊਗੀ, ਪਤਾ ਹੀ ਨਾ। ਇੱਧਰ ਦੇਖੋ ਜੰਗਲ ਹੀ ਹੈ ਨਾ, ਦੇਖੋ ਇੱਦਾਂ ਜਾਣਾ ਪੈਂਦਾ। ਦੇਖੋ ਰੋਜ਼ਾਂ ਦੀ ਆਹ ਛੋਟੇ ਬੱਚੇ ਦੀਆਂ ਪੈੜਾਂ ਨੇ ਆ ਸੀ। ਇੱਧਰ ਬੇਰੀਆਂ ਯਾਰ ਕਾਫੀ ਜ਼ਿਆਦਾ ਦੇਖੋ ਏਰੀਆ ਆ ਗਿਆ, ਠੀਕ ਆ, ਜੰਗਲੀ ਜੰਗਲ ਟਾਈਪ ਜਿਹਾ ਏਰੀਆ ਆ ਗਿਆ ਇੱਧਰ। ਉਹ ਬੇਰੀ ਦੇ ਬੇਰ ਸੀਗੇ ਉੱਧਰ, ਤੇ ਹੁਣ ਆਹ ਨਿੱਕੀ ਜਿਹੀ ਬੇਰੀ ਤੇ ਆਇਆ, ਠੀਕ ਆ। ਇਹ ਤੇ ਉੱਪਰ ਬੇਰ ਲੱਗੇ ਹੋਏ ਆ, ਪਰ ਥੱਲੇ ਕੋਈ ਦਿਖ ਨਹੀਂ ਰਿਹਾ। ਉੱਪਰ ਕਿਹੜਾ ਜਾਊ ਯਾਰ, ਉੱਪਰ ਤਾਂ ਕੋਈ ਜਾ ਨਹੀਂ ਸਕਦਾ, ਠੀਕ ਆ। ਉਹ ਤੇਰੀ ਕੋਲੇ ਸੀ ਉਹ ਕੰਡਾ।
ਰੋਜ਼।
ਕਿੱਥੇ?
ਓਲੇ ਹੋ ਗਿਆ।
ਉੱਪਰ ਬੇਰ ਨੇ ਯਾਰ ਇਹਦੇ, ਉਹਨੂੰ ਕਿਹੜਾ ਦੀਂਹਦੇ ਹੋਣਗੇ। ਆ ਸੀ ਇੱਕ ਤਾਂ।
ਤੋੜ ਲੋ।
ਇਹ ਆ ਸੀ, ਠੀਕ ਆ। ਹਾਂ ਤੇ ਯਾਰ ਉੱਪਰ ਬੇਰ ਨੇ ਯਾਰ, ਹੋਰ ਤਾਂ ਕੀ ਹੁੰਦਾ ਯਾਰ, ਇਹ ਤਾਂ ਆਪਾਂ ਨੂੰ ਮਿਲਣੇ ਨਹੀਂ।
ਉਹ ਉੱਪਰ ਬੇਰ ਨੇ ਖਾਸੇ, ਦੂਜੇ ਕੈਮਰੇ ਨਾਲ ਦਿਖਾਉਣਾ ਵੀ ਮਾੜੀ ਜਿਹੀ। ਇੱਧਰ ਤਾਂ ਯਾਰ ਕੋਈ ਆਉਣੀ ਨਹੀਂ, ਕੋਈ ਚਾਂਸ ਹੀ ਨਹੀਂ ਇੱਧਰਲੇ ਬੇਰਾਂ ਦਾ ਤਾਂ। ਨਾਲੇ ਤਾਂ ਖਾਸੀ ਦੂਰ ਜੀ, ਐਵੇਂ ਕਾਹਨੂੰ ਰਿਸਕ ਜੇ ਲੈਣੇ ਆ ਹਨਾ, ਲੋੜ ਹੀ ਨਹੀਂ ਵੀ ਰਿਸਕ ਜਿਹਾ ਲੈਣ ਦੀ।
ਨਲਕਿਆਂ ਦਾ ਪਾਣੀ ਇੱਥੇ ਸੌਂ ਜਾਂਦਾ ਰਾਤਾਂ ਨੂੰ, ਖੁੱਲੀ ਹੋਈ ਪੁਸਤਕ ਵਰਗੇ ਰੱਖਦੇ ਨਾ ਰਾਜ ਕੁੜੇ। ਟੱਪ ਜਾਂਦੀ ਕੋਠੇ ਸਾਡੇ ਹਾਸਿਆਂ ਦੀ ਆਵਾਜ਼ ਕੁੜੇ। ਗੱਲ ਤੈਨੂੰ ਹੋਰ ਜ਼ਰੂਰੀ ਦੱਸਦੇ ਆ ਪਿੰਡਾਂ ਦੀ, ਸਾਡੇ ਇੱਥੇ ਟੌਰ ਹੁੰਦੀ ਐ ਅੱਖਾਂ ਵਿੱਚ ਰਿੰਡਾਂ ਦੀ। ਗੋਰਾ ਰੰਗ ਹੱਥ ਚੋਂ ਕਿਰਜੂ ਕਿਰਦੀ ਜਿਵੇਂ ਰੇਤ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ
ਮੈਂ ਮਗਰ ਨੇ ਜੱਟ ਦੀ ਗੱਡੀ ਦੇ।
ਪੈਗ ਲਾਉਣ ਵੇਲੇ ਕਦੇ ਮਿਣਦੇ ਨਹੀਂ, ਕਦੇ ਵਾਧੇ ਘਾਟੇ ਗਿਣਦੇ ਨਹੀਂ, ਫੋਕੇ ਰੌਂਦ ਚੈਂਬਰੀ ਚਿਣਦੇ ਨਹੀਂ, ਬਾਹਲੇ ਦਿਲ ਦੇ ਫੱਕਰ ਨੇ। ਫੁੱਲ ਸ਼ੱਕ ਦੇ
ਮਰਦੀ ਆਂ ਤੇਰੇ ਕਾਂਡ ਨਿਊਜ਼ ਚ।
Welcome back ਹਨਾ, ਤੇ ਇੱਧਰਲੇ ਆਪਾਂ ਨਿਕਲੇ ਹਨਾ ਹੁਣ ਤੇ ਰੈਡੀ ਮੈਡੀ ਹੋ ਕੇ, ਤੇ ਹੁਣ ਚੱਲੇ ਆ ਜੱਟ ਫਿਰ ਵਾਲੀਬਾਲ ਖੇਡਣ। ਤੇ ਸ਼ਾਮ ਨੂੰ ਹਨਾ ਮੈਂ ਵਾਲੀਬਾਲ ਖੇਡਣਾ ਹੁੰਨਾ। ਤੇ ਯਾਰ ਤੇ ਹੁਣ ਨਹਾ ਨੂਹ ਕੇ ਤਿਆਰ ਤਿਊਰ ਹੋ ਕੇ ਚੱਲੇ ਆ ਆਪਾਂ ਵਾਲੀਬਾਲ ਖੇਡਣ। ਤੇ ਇਹ ਤੋਂ ਪਹਿਲਾਂ ਤੇ ਯਾਰ ਹੁਣ ਤਕਰੀਬਨ 3 ਵਜੇ ਪਏ ਨੇ ਟਾਈਮ। ਬੇਟੇ ਜੀ ਨੂੰ ਮਿਲ ਕੇ ਆਉਣਾ ਆਪਣੇ ਭਾਈ ਨੂੰ, ਠੀਕ ਆ, ਤੇ ਉਹਨੂੰ ਕੋਈ ਜਾਣਕਾਰੀ ਜੀ ਦੇ ਕੇ ਆਉਣੀ ਆ, ਉਹਨੂੰ ਚੈਨਲ ਚੂਨਲ ਦੱਸ ਕੇ ਆਉਣਾ ਆਪਣਾ, ਠੀਕ ਆ, ਵੀ ਕਿਵੇਂ ਵੀਡੀਓ ਪਾਉਣਾ। ਤੇ ਚੱਲਦੇ ਆ ਯਾਰ, ਤੁਹਾਨੂੰ ਹੁਣ ਮਗਰਲੇ ਕੈਮਰੇ ਤੇ ਆਉਣੇ ਆ।
ਦੇ ਜਾਏ ਆਂ, ਕਿੰਨੀਆਂ ਹੀ ਝਿੜੀਆਂ ਲੰਘ ਕੇ ਤੇਰੇ ਤੱਕ ਆਏ ਆਂ। ਇੰਗਲਿਸ਼ ਵਿੱਚ ਕਹਿਣ ਦਸੰਬਰ ਪੋਹ ਦਾ ਹੈ ਜਰਮ ਕੁੜੇ, ਨਰਮੇ ਦੇ ਪੁੱਟਾਂ ਵਰਗੇ ਸਾਊ ਤੇ ਨਰਮ ਕੁੜੇ। ਅੱਲ੍ਹੜੇ ਤੇਰੇ ਨੈਣਾਂ ਦੇ ਨਾ ਆਉਣਾ ਅਸੀਂ ਮੇਚ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ।
ਸਭ ਤੋਂ ਪਹਿਲਾਂ, ਠੀਕ ਆ, ਇੱਥੇ ਪਹੁੰਚਣ ਤੋਂ ਬਾਅਦ ਆਹ ਉਹਨਾਂ ਦਾ ਰੇੜਾ, ਚੱਲਦੇ ਆ, ਕੱਖਾਂ 'ਚ ਗਏ ਹੋਏ ਨੇ ਤੇ ਚੱਲਦੇ ਆ ਉਧਰ। ਸਭ ਤੋਂ ਪਹਿਲਾਂ ਵਾਲ ਵੂਲ ਯਾਰ ਤੁਸੀਂ ਇਗਨੋਰ ਤਾਂ ਮਾਰ ਹੀ ਦਿਓ, ਠੀਕ ਆ, ਹੋਰ ਤਾਂ ਆਪਣੇ ਕੋਲ ਕੰਮ ਹੈ ਨਹੀਂ ਕੋਈ ਕਰਨ ਵਾਲਾ। ਤੇ ਮਿਲਦੇ ਆ ਜਾ ਕੇ, ਦਿਖਾਉਣੇ ਆ ਤੁਹਾਨੂੰ ਆਪਣੇ।
ਜਾਂਦੀ ਕੋਠੇ ਸਾਡੇ ਹਾਸਿਆਂ ਦੀ ਆਵਾਜ਼ ਕੁੜੇ। ਗੱਲ ਤੈਨੂੰ ਹੋਰ ਜ਼ਰੂਰੀ ਦੱਸਦੇ ਆ ਪਿੰਡਾਂ ਦੀ, ਸਾਡੇ ਇੱਥੇ ਟੌਰ ਹੁੰਦੀ ਐ ਅੱਖਾਂ ਵਿੱਚ ਰਿੰਡਾਂ ਦੀ। ਗੋਰਾ ਰੰਗ ਹੱਥ ਚੋਂ ਕਿਰਜੂ ਕਿਰਦੀ ਜਿਵੇਂ ਰੇਤ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ।
ਦੇਖ ਕੁੜੇ, ਆ ਜਾ ਇੱਕ ਵਾਰੀ।
ਇੱਧਰ ਆਪਾਂ ਤੁਹਾਨੂੰ ਮਿਲਾਉਣ ਲੱਗੇ ਆਂ ਆਪਣੇ ਮਾਮੇ ਦੇ ਮੁੰਡੇ ਨਾਲ, ਠੀਕ ਆ। ਹੋਰ ਬਈ ਕੀ ਹਾਲ ਚਾਲ ਆ?
ਵਧੀਆ, ਵਧੀਆ।
ਨਾਂ ਦੱਸੋ ਬਈ ਆਪਣਾ।
ਜਸਨਪ੍ਰੀਤ ਸਿੰਘ ਬਾਈ।
ਤੇ ਆਹ ਬਾਈਆਂ ਦਾ ਆਪਣਾ YouTube channel ਹੈ ਨਹੀਂ ਗੱਲ, ਫਿਲਹਾਲ ਬਣਾਉਣਗੇ, ਜਦੋਂ ਬਣਾਇਆ ਤੁਹਾਨੂੰ ਲਿੰਕ ਥੱਲੇ ਦੇ ਦੂੰਗਾ ਡਿਸਕ੍ਰਿਪਸ਼ਨ 'ਚ, ਜਾ ਕੇ ਜਰੂਰ ਦੇਖਿਓ। ਤੇ ਆਪਾਂ ਆਪਦੇ ਮਾਮੇ ਨਾਲ ਬੁਲਾਉਣੇ ਆ ਤੁਹਾਨੂੰ। ਤੇ ਇਹ ਤੋਂ ਪਹਿਲਾਂ ਮੈਂ ਕਿਹੜਾ ਛੱਤ ਤੇ ਵੀਡੀਓ ਸ਼ੂਟ ਜੀ ਨੇ, ਤੇ ਇਹਨਾਂ ਦੀ ਛੱਤ ਤੇ ਉਦੋਂ ਵੀਡੀਓ ਰਿਕਾਰਡ ਕੀਤੀ ਸੀ ਮੈਂ ਤੇ ਪਾਈ ਵੀ ਸੀ, ਤੁਸੀਂ ਦਿੱਤਾ ਸੀ ਲਾਈਕ ਲੂਕ, ਤੇ ਉਹ ਇਹਨਾਂ ਦੀ ਸੀ, ਜਰੂਰ ਦਿਖਾਵਾਂਗੇ ਜਦੋਂ
ਪਾਣੀ ਜੋ ਨਹਿਰੀ ਨੀ, ਤੇਰੇ ਤੇ ਹੁਸਨ ਆ ਗਿਆ, ਹਾਏ ਨੰਗੇ ਪੈਰੀਂ ਨੀ। ਸਾਡੇ ਤੇ ਚੜ੍ਹੀ ਜਵਾਨੀ, ਚੜ੍ਹਦਾ ਜਿਵੇਂ ਚੇਤ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ।
ਹਾਂਜੀ ਮੁੰਡਿਓ, ਤੇ ਅੱਜ ਦੀ ਵੀਡੀਓ ਆਪਾਂ ਇੱਥੇ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਹੋਵੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਲਾਈਕ, ਠੀਕ ਆ। ਤੇ ਮਿਲਦੇ ਹਾਂ ਚਲੋ ਫਿਰ ਅਗਲੇ ਵਲੌਗ ਦੇ ਵਿੱਚ। ਤੇ ਇੱਧਰੋਂ ਚੱਲਦੇ ਹਾਂ ਘਰ ਨੂੰ ਯਾਰ, ਆਹ ਵੀਡੀਓ ਐਡਿਟ ਕਰਕੇ ਫਿਰ ਪਾਉਣੀ ਵੀ ਹੈ, ਠੀਕ ਆ। ਪਾਉਣੀ ਮੈਂ ਤੜਕੇ ਆ, ਐਡਿਟ ਹੁਣ ਕਰਕੇ ਰੱਖੂੰਗਾ ਹੱਥਾਂ ਨੇ ਤੇ ਪਾਉਣੀ ਤੜਕੇ ਆ। ਤੇ ਚਲੋ ਫਿਰ ਮਿਲਦੇ ਹਾਂ, ਗੁੱਡ ਬਾਏ, ਸਤਿ ਸ਼੍ਰੀ ਅਕਾਲ।